ਕਿ ਵੀ ਤੁਸੀਂ ਦੁਕਾਨ ਤੋਂ ਕਸਟਮਰ ਖਾਲੀ ਨਹੀਂ ਭੇਜਣਾ ਜੀ ਨਹੀਂ ਕਦੇ ਖਾਲੀ ਨਹੀਂ ਭੇਜਿਆ ਹੈ ਨਾ ਹੀ ਭੇਜਣਾ ਹੈ ਚਾਹੇ ਉਹਦੇ ਕੋਲ ਪੈਸੇ ਹੈ ਚਾਹੇ ਨਹੀਂ ਹੈ ਆ ਕੇ ਸਮਾਨ ਮੰਗਦਾ ਹੈ ਕਸਟਮਰ ਅਸੀਂ ਉਹਨੂੰ ਕਸਟਮਰ ਨੂੰ ਸਮਾਨ ਦੇ ਦਿੰਦੇ ਆ ਤੇ ਉਹ ਲੈ ਕੇ ਚਲੇ ਜਾਂਦਾ ਤੇ ਆਪਣੇ ਆਪ ਆ ਕੇ ਕਹੇਗਾ ਵੀ ਮੈਂ ਲਾਲਾ ਜੀ ਫਲਾਣੇ ਟਾਈਮੇ ਪੈਸੇ ਜਿਹੜੇ ਤੁਹਾਡੇ ਦੇਣੇ ਹੈਗੇ ਆ ਮੈਂ ਇਹ ਸਮਾਨ ਲਈਗਾ ਸੀ ਮੈਨੂੰ ਪੈਸੇ ਦੱਸੋ ਉਸ ਵੇਲੇ ਪੁੱਛਣਾ ਉਹਨੇ ਆ ਕੇ ਅੱਛਾ ਲੇਕਿਨ ਅਸੀਂ ਪਿੱਛੋਂ ਆਵਾਜ਼ ਨਹੀਂ ਮਾਰਨੀ ਹੂੰ ਕਿ ਤੂੰ ਪੈਸੇ ਦੇ ਕੇ ਜਾ ਬਈ ਸਾਡੇ ਕਸਟਮਰ ਪੱਕੇ ਹੈ ਇਮਾਨਦਾਰ ਤਾਂ ਇਹ ਤੇ ਦੁਗਰੀ ਚ ਠੋੜਾ ਨਾ ਚੱਲਦਾ ਹੈ ਜੀ ਤਾਂ ਉਹ ਪੰਜਾਬ ਕੇਸਰੀ ਵਾਲੇ ਪੰਡਤ ਜੀ ਹੈ ਨਾ ਉਹਨੇ ਮੈਨੂੰ ਕਿਹਾ ਕਹਿੰਦੇ ਜਾ ਕੇ ਗੱਲ ਕਰਿਓ ਉਹਨਾਂ ਨੇ ਵੀ ਇਹੀ ਗੱਲ ਦੱਸੀ ਵੀ ਉਹ ਦੁਕਾਨ ਚ ਪੈਸੇ ਨਹੀਂ ਮੰਗਦੇ ਕਿਸੇ ਦੇ ਨਹੀਂ ਨਹੀਂ ਸਵਾਲ ਲੈ ਜਵੇ ਹਾਂ ਗਾਹਕ ਆਗੇ ਇੱਕ ਵਾਰੀ ਹਾਂ ਜੋ ਜੋ ਚਾਹੀਦਾ ਜੋ ਸਾਡੇ ਕੋਲ ਹੈਗਾ ਹਾਜ਼ਰ ਹੈ ਹੂੰ ਅਸੀਂ ਉਹਨਾਂ ਨੂੰ ਜਵਾਬ ਨਹੀਂ ਦੇਣਾ ਹੈ ਕਵਾਲ ਹੈ ਬਸ ਬਹੁਤ ਵਧੀਆ ਤਰੀਕਾ ਰੋਣਾਤਾ ਜੀ ਹਾਂ ਪੈਸੇ ਦੀ ਫਿਕਰ ਨਹੀਂ ਲੱਗਦੀ ਕਿੰਨੇ ਪੈਸੇ ਕੀ ਨਹੀਂ ਕੋਈ ਫਿਕਰ ਨਹੀਂ ਹੈ ਉਹ ਦੇਣ ਵਾਲਾ ਉੱਪਰ ਬੈਠਾ ਹੈ ਸਾਨੂੰ ਉਹਦੇ ਤੇ ਭਰੋਸਾ ਹੈ ਕੋਈ ਗਾਹਕ ਮਾਰ ਜੂਗਾ ਪੈਸੇ ਮਾਰ ਜੂ ਉਹ ਅਸੀਂ ਉਹਦੇ ਦੇਣੇ ਆ ਪਿਛਲੇ ਜੰਮ ਦੇ ਲੈ ਗਿਆ ਉਹ ਅੱਛਾ ਇਦਾਂ ਵੀ ਹੈ ਇਦਾਂ ਵੀ ਹੈ ਸਾਡੇ ਮਨ ਚ ਹਾਂ ਸਾਡੇ ਮਨ ਚ ਇਹ ਵੀ ਗੱਲ ਹੈਗੀ ਆ ਅੱਛਾ ਅਗਰ ਉਹ ਨਹੀਂ ਦਿੰਦਾ ਹੂੰ ਤਾਂ ਅਸੀਂ ਹੋ ਸਕਦਾ ਅਸੀਂ ਉਹਦਾ ਦੇਣਾ ਹੋਵੇ ਉਹ ਲੈ ਗਿਆ ਅਸੀਂ ਭੁੱਲ ਗਏ ਦੇਣ ਲੈ ਵਹੀ ਕਹਤਾ ਬੈਲੇ ਸੋ ਰਿਹਾ ਹਾਂ ਬਰਾਬਰ ਹੋ ਰਿਹਾ ਸਾਡੇ ਪੈਸੇ ਕਿਤੇ ਨਹੀਂ ਜਾਣੇ ਹੈ ਅੱਛਾ ਸਾਡੇ ਪੈਸੇ ਆ ਜਾਣੇ ਆ ਕਮਾਲ ਹੈ ਇਹ ਦੁੱਗਰੀ ਦੇ ਵਿੱਚ ਤੁਸੀਂ ਆ ਕੰਮ ਖੋਲਿਆ ਛੋਟੀ ਜੀ ਦੁਕਾਨ ਹੈ ਪਰ ਤੁਹਾਡਾ ਜਿਗਰਾ ਬਹੁਤ ਵੱਡਾ ਹੈ ਔਰ ਤੁਸੀਂ ਮੈਂ ਕਹਿੰਦਾ ਇਹ ਪਹਿਲੇ ਦੁਕਾਨਦਾਰ ਦੇਖਿਆ ਵੀ ਪੈਸੇ ਨਹੀਂ ਮੰਗਣੇ ਆ ਜੀ ਅਸੀਂ ਪਰਮਾਤਮਾ ਤੇ ਭਰੋਸਾ ਰੱਖਦੇ ਆ ਹਰ ਵੇਲੇ 24 ਘੰਟੇ ਹੂੰ ਰੋਟੀ ਪਰਮਾਤਮਾ ਦਿੰਦਾ ਹੈ ਸਾਨੂੰ ਕੋਈ ਰੋਟੀ ਕੋਈ ਨਹੀਂ ਦਿੰਦਾ ਪਰਮਾਤਮਾ ਰੋਟੀ ਦੇ ਰਿਹਾ ਹੂੰ ਲੇਕਿਨ ਸਾਡੇ ਮਨ ਚ ਹੈ ਵੀ ਸਾਡੇ ਦਰਵਾਜ਼ੇ ਤੇ ਆਇਆ ਹੋਏ ਕੋਈ ਬੰਦਾ ਖਾਲੀ ਨਾ ਜਾਵੇ ਘਰੋਂ ਆਇਆ ਹੈ ਉਹਦੇ ਜੇਬ ਚ ਪੈਸੇ ਨਹੀਂ ਹੈਗੇ ਉਹ ਲੋ ਇਹ ਨਾ ਹੋਵੇ ਮੈਨੂੰ ਸਮਾਨ ਨਹੀਂ ਮਿਲਣਾ ਹੈ ਹਾਂ ਉਹਨੂੰ ਸਮਾਨ ਦੇਣਾ ਹੀ ਦੇਣਾ ਇਹ ਸਾਡਾ ਫਰਜ਼ ਹੈ ਇਹ ਸਾਡਾ ਫਰਜ਼ ਹੈ ਆ ਤੁਸੀਂ ਤਾਂ ਪਾਲਿਸੀਓ ਬੜੀ ਵਧੀਆ ਰੱਖੀ ਹੋਈ ਹੈ ਹਾਂ ਕਮਾਲ ਕੀਤਾ ਵਾ ਹੈ ਬੱਸ ਲਾਲਾ ਜੀ ਕਿੰਨੀ ਦੇਰ ਤੋਂ ਦੁਕਾਨ ਚਲਾ ਰਹੇ ਤੁਸੀਂ ਇਹ ਮੈਂ ਤਾਂ 1974 ਤੋਂ ਸ਼ੁਰੂ ਕੀਤੀ ਹੋਈ ਹੈ ਜੀ ਦੁਕਾਨ ਮੈਂ 1974 ਦਾ ਜਿਹੜਾ ਹੈਗਾ ਤੁਹਾਨੂੰ ਦੱਸਿਆ ਮੈਂ ਖੇਤੀ ਕਰੀ ਹੈ ਨਾਲ ਦੁਕਾਨ ਵੀ ਕਰੀ ਹੈ ਦੁਗਰੀ ਦੇ ਗਾਹਕ ਜੇਕਰ ਆਣ ਜੇ ਆਲੇ-ਦਲੇ ਤੇ ਕੋਈ ਹੋਰ ਪਿੰਡ ਦਾ ਵੀ ਆਜਮੇ ਫੇਰ ਸਾਡੇ ਕੋਲ ਉਹੀ ਬੰਦਾ ਆਊਗਾ ਜਿਹੜਾ ਬੰਦਾ ਸਾਡਾ ਵਾਕਬ ਹੈ ਤੇ ਅਸੀਂ ਉਹਨੂੰ ਵੀ ਇਹ ਜਵਾਬ ਨਹੀਂ ਦੰਦੇ ਹੈ ਦੁਕਾਨਦਾਰੀ ਪਿੰਡ 'ਚ ਚਲਦੀ ਥੋੜੀ ਇਦਾਂ ਹੀ ਚਲਦੀ ਹੈ ਹਾਂਜੀ ਹਾਂਜੀ ਬਿਲਕੁਲ ਬੇਸ ਬੜਾ ਵਧੀਆ ਤੁਸੀਂ ਆ ਗੱਲ ਦਾ ਆਧਾਰ ਜਿਹੜਾ ਬਣਾਇਆ ਬਹੁਤ ਸੋਹਣਾ ਲੱਗਿਆ ਅਸਰ ਆ ਗਿਆ ਜੀ ਅਗਲੇ ਦੇ ਮਨ ਨੂੰ ਸ਼ਾਂਤੀ ਆ ਜਾਂਦੀ ਹੈ ਕਿ ਵੇ ਮੈਨੂੰ ਜਵਾਬ ਨਹੀਂ ਮਿਲਣਾ ਹੈ ਮੇਰੀ ਗਰਜ ਨਹੀਂ ਖੜਨੀ ਹੈ ਮੇਰੇ ਘਰ ਚ ਚਾਰ ਮਹਿਮਾਨ ਆ ਗਏ ਮੈਨੂੰ ਕੋਈ ਫਿਕਰ ਨਹੀਂ ਆ ਲਾਲੇ ਦੇ ਘਰ ਮਹਿਮਾਨ ਆਏ ਆ ਮੇਰੇ ਘਰ ਨਹੀਂ ਆਏ ਹੈ ਸਮਾਨਾ ਦੇ ਘਰ ਮਹਿਮਾਨ ਆਏ ਮੇਰੇ ਘਰ ਨਹੀਂ ਮੇਰੇ ਘਰ ਚ ਨਹੀਂ ਆਏ ਹੈ ਅੱਛਾ ਅੱਛਾ ਬੁਸ਼ਾਰਤ ਹੈ ਕਿ ਮੇਰੇ ਕੋਲ ਸਮਾਨ ਹੋਣਾ ਚਾਹੀਦਾ ਹੈ ਲੇਕਿਨ ਮੈਂ ਜਵਾਬ ਨਹੀਂ ਦੇਣਾ ਕਿਸੇ ਨੂੰ ਕਵਾਲ ਦੀ ਗੱਲ ਹੈ ਮਨ ਖੁਸ਼ ਹੋ ਗਿਆ ਤੁਹਾਨੂੰ ਆ ਗੱਲ ਸੁਣ ਕੇ ਮਨ ਖੁਸ਼ ਕਰਤਾ ਬਹੁਤ ਬਹੁਤ ਚੰਗਾ ਲੱਗਿਆ ਬਸ ਬਹੁਤ ਹੀ ਵਧੀਆ ਪਾਲਿਸੀ ਲੱਗੀ ਜੀ ਕਿਉਂ ਕਾਲ ਯੁਗ ਦੇ ਜ਼ਮਾਨੇ ਦੇ ਵਿੱਚ ਤੁਹਾਡੇ ਵਰਗੀਆਂ ਸ਼ਖਸੀਅਤਾਂ ਤੇ ਪਿੰਡ ਦੇ ਵਿੱਚ ਵੀ ਉਹਨਾਂ ਲੋਕਾਂ ਤੇ ਵੀ ਹੈਰਾਨ ਹੈ ਕਿ ਬਾਅਦ ਚੋਂ ਆ ਕੇ ਕਹਿ ਦਿੰਦੇ ਵੀ ਮੇਰਾ ਅਸੀਂ ਦੇਣੇ ਪੈਸੇ ਤੁਹਾਡੇ ਹੈ। ਹਾਂਜੀ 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 ਬਿਲਕੁਲ। ਲਿਖਦੇ ਲੋਕ ਤੇ ਵੀ ਨਹੀਂ ਕਿ ਨਹੀਂ ਨਹੀਂ ਬਿਲਕੁਲ ਨਹੀਂ। ਦੱਸੋ ਕੋਈ ਮੇਰੇ ਕੋਲ ਕੋਈ ਕਿਤਾਬ ਹੈ ਉਹ ਤੁਹਾਡੇ ਸਾਹਮਣੇ? ਇੱਥੇ ਬੈਠ ਕੇ ਦੁਕਾਨ ਚਲਾਈ ਜਣੀ ਹੈ। ਇੱਥੇ ਹਾਂਜੀ। ਮੂੰਹ ਜਬਾਨੀ ਕੰਮ ਚੱਲੀ ਜਾਂਦਾ। ਬਸ। ਕੋਈ ਕਿਤਾਬ ਨਹੀਂ ਕੋਈ ਲਿਖਣਾ ਨਹੀਂ ਕੋਈ ਪੜ੍ਹਣਾ ਨਹੀਂ ਕੁਝ ਨਹੀਂ ਕਰਨਾ। ਧਰਮ ਖਾਤੇ ਚੱਲਦਾ। ਧਰਮ ਖਾਤੇ ਚੱਲਦਾ ਰਿਹਾ। ਪਰਮਾਤਮਾ ਹੀ ਉਹਨਾਂ ਨੂੰ ਭੇਜਣ ਵਾਲਾ ਹੈ ਪਰਮਾਤਮਾ ਹੀ ਇੱਥੇ ਉਹਨਾਂ ਨੂੰ ਦੁਆਉਣ ਵਾਲਾ ਹਾਂ ਨਾ ਮੈਂ ਕਿਸੇ ਨੂੰ ਕੁਝ ਦੇ ਸਕਦਾ ਹੈ ਨਾ ਮੇਰਾ ਕੋਈ ਪੈਸਾ ਮਰਦਾ ਹੈ ਨਾ ਕੋਈ ਭਜਦਾ ਹੈ ਲੈ ਕੇ ਜੇ ਭੱਜ ਗਿਆ ਤਾਂ ਬਈ ਖਾਤਾ ਬਰਾਬਰ ਹੋ ਗਿਆ ਬਈ ਖਾਤਾ ਬਰਾਬਰ ਹੋ ਗਿਆ ਮੈਂ ਉਹਦਾ ਦੇਣਾ ਹੋਊਗਾ ਤਾਂ ਲੈ ਗਿਆ ਹੋ ਆਪਣਾ ਕਵਾਲ ਕਰਤਾ ਜੀ ਕਮਾਲ ਕਰਤਾ ਅੱਜ ਦਾ ਜਿਹੜਾ ਇਹ ਤੁਹਾਡੇ ਨਾਲ ਗੱਲਬਾਤਾਂ ਨਾਲ ਕਰਕੇ ਹਾਂਜੀ ਬਹੁਤ ਮਜ਼ਾ ਆਇਆ ਰੂਲ ਸਕੂਨ ਮਿਲਿਆ ਬਹੁਤ ਚੰਗਾ ਲੱਗਿਆ